ਸ੍ਰੀ ਅਮਰਨਾਥ ਯਾਤਰਾ ਦੋ ਹਜ਼ਾਰ ਪੱਚੀ ਦੀ ਤਿਆਰੀਆਂ ਨੂੰ ਲੈ ਕੇ ਮੀਟਿੰਗਾਂ ਲਗਾਤਾਰ ਸ਼ੁਰੂ ਹੋ ਚੁੱਕੀਆਂ ਨੇ, ਤਾਂ ਅੱਜ ਸਾਈਬੋ ਵੱਲੋਂ ਵੀ ਮੀਟਿੰਗ ਜਿਹੜੀ ਹੈ ludhiana ਦੇ ਵਿੱਚ ਕੀਤੀ ਗਈ ਹੈ। ਗੱਲਬਾਤ ਕਰਾਂਗੇ ਜਿਹੜੇ ਕਿ ਅਮਰਨਾਥ ਯਾਤਰਾ ਦੌਰਾਨ ਲੰਗਰ ਲਗਾਉਂਦੇ ਨੇ। ਅ, ਸਰ, ਕੀ ਮੀਟਿੰਗ ਦੇ ਵਿੱਚ ਅੱਜ ਫੈਸਲੇ ਦਿੱਤੇ ਗਏ ਨੇ? ਕਾਹਦੀ ਮੀਟਿੰਗ ਰੱਖੀ ਗਈ ਸੀ ਅੱਜ?
ਦੇਖੋ, ਸਾਡੀ ਸਾਲਾਨਾ ਮੀਟਿੰਗ ਸੀ। ਸਾਡੀ ਮੀਟਿੰਗ ਪਿੱਛੇ ਪੰਦਰਾਂ ਦਸੰਬਰ ਨੂੰ ਵੀ ਹੋਈ ਸੀ ਆਪਣਾ ਦਿੱਲੀ ਦੇ ਵਿੱਚ, ਜਿੱਥੇ ਮੁੱਖ ਅਤਿਥੀ ਮਾਨਯ ਰਾਜਪਾਲ ਮਹੋਦੇ ਸੀ, ਆਪਣਾ ਗਵਰਨਰ ਸਾਹਿਬ ਵੀ ਜੰਮੂ ਕਸ਼ਮੀਰ ਦੇ। ਉਦੋਂ ਜਿਹੜੇ ਵੀ ਭੰਡਾਰੇ ਵਾਲੇ ਸਾਡੇ ਹੈਗੇ ਆ, ਇਹਨਾਂ ਨੂੰ ਇੱਕ ਸਨਮਾਨ ਚਿੰਨ੍ਹ ਜਿਹੜਾ ਸਰਟੀਫਿਕੇਟ ਦੇਣ ਦਾ ਜਿਹੜਾ ਪ੍ਰੋਮਿਸਸ ਕੀਤਾ ਸੀ, ਉਹ ਫਿਰ ਸਟੈਂਪ ਲੱਗਦੀਆਂ ਸੀ, ਉਹ ਸਾਈਨ ਹੋ ਕੇ ਇੱਥੇ ਆ ਗਏ ਸੀ ਮੇਰੇ ਕੋਲ ਤੇ ਉਹਨਾਂ ਨੇ ਮੇਰੀ ਡਿਊਟੀ ਲਗਾਈ ਸੀ ਵੀ ਸਾਰੇ ਭੰਡਾਰਿਆਂ ਨੂੰ ਬੁਲਾ ਕੇ ਇੱਕ ਜਗ੍ਹਾ ਉਹਨਾਂ ਨੂੰ ਸਨਮਾਨਿਤ ਕੀਤਾ ਜਾਏ, ਵੀ ਉਹਨਾਂ ਨੇ ਖੁਦ ਆਪਣੀ ਸਟੈਂਪ ਲਗਾ ਕੇ ਸਰਟੀਫਿਕੇਟ ਦਿੱਤੇ ਨੇ ਜਿਨ੍ਹਾਂ ਨੇ ਅੱਛੀ ਸੇਵਾ ਕੀਤੀ ਦੋ ਹਜ਼ਾਰ ਚੌਵੀ ਦੇ ਵਿੱਚ। ਤੇ ਦੂਸਰਾ ਸਾਡੀ ਜਿਹੜੀ ਡਿਸਕਸ਼ਨ ਸੀ ਆਉਣ ਵਾਲੀ ਦੋ ਹਜ਼ਾਰ ਪੱਚੀ ਯਾਤਰਾ ਨੂੰ ਲੈ ਕੇ, ਉਹਦੇ 'ਚ ਕੀ ਕੀ ਬਦਲਾਵ ਹੋਣ ਜਾ ਰਿਹਾ, ਕੀ ਕੀ ਉੱਥੇ ਉਪਲਬਧੀਆਂ, ਕੀ ਕੀ ਉੱਥੇ ਸ਼ਰਾਈਨ ਬੋਰਡ ਨੇ ਜੋ ਆਪਣਾ ਯਾਤਰੀ ਨਿਵਾਸ ਦੇ ਜਿਹੜੇ ਨਿਰਮਾਣ ਚੱਲ ਰਹੇ ਨੇ, ਜਿੱਦਾਂ ਕਿ ਜੰਮੂ ਦੇ ਵਿੱਚ ਚੱਲ ਰਿਹਾ ਹੋਇਆ ਔਰ ਚੰਦਰਕੋਟ ਦੇ ਵਿੱਚ ਬਣ ਚੁੱਕੀ ਹੈ, ਸ਼੍ਰੀਨਗਰ ਦੀ ਯਾਤਰੀ ਨਿਵਾਸ ਬਣ ਚੁੱਕਾ ਵਾ ਔਰ ਬਾਲਟਾਲ ਨੂਨਾ ਨੂਨਵਾਨ ਦੋਨੋਂ ਕੈਂਪ ਦੇ ਵਿੱਚ ਯਾਤਰੀ ਨਿਵਾਸ ਦਾ ਕੰਮ ਚੱਲ ਰਿਹਾ, ਉੱਥੇ ਵੀ ਹੋ ਰਿਹਾ। ਉਹ ਸੜਕਾਂ ਚੌੜੀਆਂ ਹੋ ਗਈਆਂ, ਲਾਈਟ ਵੀ ਉਹਦੀ ਜਿਹੜੀ ਹੈਗੀ ਹੈ ਸਮੱਸਿਆ ਠੀਕ ਹੋ ਰਹੀ ਹੈ, ਲਾਈਟ ਗੁਫਾ ਤੱਕ ਇਹਨਾਂ ਨੇ ਪਹੁੰਚਾਤੀ, ਗੱਡੀ ਗੁਫਾ ਤੱਕ ਪੰਜਤਰਨੀ ਵੀ ਪਹੁੰਚ ਗਈ। ਔਰ ਸਾਡੇ ਭੰਡਾਰੇ ਵਾਲਿਆਂ ਦੀ ਜਿਹੜੀ ਸਾਡੀ ਡਿਸਕਸ਼ਨ ਹਰ ਸਾਲ ਹੁੰਦੀ ਹੈ ਵੀ ਆਪਣਾ ਯਾਤਰਾ ਦੇ ਵਿੱਚ ਜਿਹੜੀਆਂ ਸਾਨੂੰ ਥੋੜੀ ਪ੍ਰੋਬਲਮ ਆਉਂਦੀਆਂ, ਇੱਕ ਪੁਲਿਸ ਵੈਰੀਫਿਕੇਸ਼ਨ ਸੇਵਾਦਾਰ ਦੀ ਔਰ ਮੇਜਰ ਪ੍ਰੋਬਲਮ ਹੈ ਹੈਲਥ ਸਰਟੀਫਿਕੇਟ ਦੀ, ਉਹਦੇ ਬਾਰੇ ਡਿਸਕਸ਼ਨ ਉਹੀ ਵਿਚਾਰ ਨਿਕਲ ਕੇ ਆਏ ਨੇ। ਔਰ ਆਲਰੇਡੀ ਮੈਂ ਤਿੰਨ ਚਾਰ ਮੀਟਿੰਗਸ ਐਲਜੀ ਸਾਹਿਬ ਨਾਲ ਮੇਰੀ ਹੋ ਚੁੱਕੀ ਹੈ। ਅਗਲੇ ਮਹੀਨੇ ਸ਼ਰਾਈਨ ਬੋਰਡ ਦੀ ਜਿਹੜੀ ਬੈਠਕ ਹੋਣੀ ਹੈ, ਉਹਦੀ ਡੇਟ ਤੇ ਹੋਣੀ ਹਾਲੇ, ਕਿਉਂਕਿ ਉੱਥੇ ਪ੍ਰਯਾਗਰਾਜ ਦੇ ਵਿੱਚ ਜਿਹੜਾ ਚੱਲਣ ਦੇ ਕਾਰਨ ਬੈਠਕ ਥੋੜੀ ਆਪਣਾ, ਨਹੀਂ ਤਾਂ ਜਨਵਰੀ ਕਰ ਦੇਣੀ ਸੀ ਇਹਨਾਂ ਨੇ। ਉਹਦੇ 'ਚ ਕੁਝ ਵੱਡੇ ਫੈਸਲੇ ਲਿੱਤੇ ਜਾਣਗੇ। ਮੰਗਾਂ ਉਹਨਾਂ ਕੋਲ ਸਾਰੀਆਂ ਮੈਂ ਰੱਖੀਆਂ ਤੇ ਮੈਨੂੰ ਉਮੀਦ ਹੈ ਬਈ ਬਹੁਤ ਹੀ ਬਿਹਤਰ ਜਿਹੜੇ ਰਿਜ਼ਲਟ ਨੇ ਜਿਹੜੇ ਬੋਰਡ ਮੀਟਿੰਗ ਦੇ ਵਿੱਚ ਜਿਹੜੇ ਅਸੀਂ ਮੰਗਾਂ ਕੀਤੀਆਂ, ਉਹਦੇ ਕਾਫੀ ਚੀਜ਼ਾਂ ਹੱਲ ਹੋਣ ਵਾਲੀਆਂ ਨੇ।
ਸਰ, ਇਸ ਵਾਰ ਕਿੰਨੇ ਕੁ ਭੰਡਾਰੇ ਜਿਹੜੇ ਨੇ ਉਹ ਤਿਆਰ ਹੋ ਰਹੇ ਨੇ, ਲੰਗਰ ਕਿੰਨੇ ਕੁ ਲੱਗ ਰਹੇ ਨੇ ਇਸ ਵਾਰ ਯਾਤਰਾ ਦੇ?
ਕਰੀਬ ਇੱਕ ਸੌ ਵੀਹ ਬਾਈ ਭੰਡਾਰੇ ਆ ਜੀ ਜਿਹੜੇ ਸ਼ਰਾਈਨ ਬੋਰਡ ਪਰਮਿਸ਼ਨ ਦਿੰਦਾ, ਔਰ ਸੱਤਰ ਅੱਸੀ ਭੰਡਾਰੇ ਆ ਜਿਹੜੇ ਹਾਈਵੇ ਤੇ ਲੱਗਦੇ ਆ, ਔਰ ਵੀਹ ਕੇ ਕਰੀਬ ਕੋਈ ਐਨਜੀਓਜ਼ ਨੇ ਜਿਹੜੀ ਡਿਫਰੈਂਟ ਡਿਫਰੈਂਟ ਤਰ੍ਹਾਂ ਦੀ ਉੱਥੇ ਸੇਵਾਵਾਂ ਦਿੰਦੀਆਂ ਵਾ ਜੀ। ਕਰੀਬ ਦੋ ਸੌ ਆਰਗੇਨਾਈਜੇਸ਼ਨ ਹੈ ਜਿਹੜੀ ਆਪਾਂ ਲਖਨਪੁਰ ਤੋਂ ਅਗਰ ਗਿਣਨਾ ਸ਼ੁਰੂ ਕਰੀਏ ਤੇ ਜਿਹੜੀਆਂ ਪੂਰੀ ਯਾਤਰਾ ਦੇ ਵਿੱਚ ਯਾਤਰੀਆਂ ਦੀ ਸੇਵਾ ਕਰਦੀਆਂ ਵਾ।
ਯਾਤਰਾ ਦੀ ਕੋਈ ਡੇਟ ਕੋਈ ਸਾਹਮਣੇ ਆਈ ਕਿ ਕਿਹੜੀ ਡੇਟ ਨੂੰ ਇਹ ਇਸ ਸਾਲ?
ਡੇਟ ਦੇਖੋ, ਡੇਟ ਤਾਂ ਸ਼ਰਾਈਨ ਬੋਰਡ ਦੇ ਆਪਣਾ ਜਿਹੜੀ ਮੀਟਿੰਗ ਦੇ ਵਿੱਚ ਹੀ ਫਾਈਨਲ ਹੋਏਗੀ। ਟੈਂਟੇਟਿਵ ਡੇਟ ਤਾਂ ਉਹੀ ਹੁੰਦੀ ਹੈ, ਉਨੱਤੀ ਜੂਨ, ਅਠਾਈ ਜੂਨ ਜਾਂ ਇੱਕ ਜੁਲਾਈ, ਉਹ ਵੀ ਆਸ-ਪਾਸ ਜਿਹੜੀ ਵੀ ਡੇਟ ਆਏਗੀ। ਔਰ ਰਕਸ਼ਾ ਬੰਧਨ ਇਸ ਵਾਰੀ ਨੌ ਅਗਸਤ ਦਾ ਹੈ, ਉਹਦੇ ਵਿੱਚ ਉਮੀਦ ਹੈ ਆਪਣਾ ਯਾਤਰਾ ਚਾਲੀ ਤੋਂ ਬਿਆਲੀ ਦਿਨ ਦੀ ਹੋਣੀ ਚਾਹੀਦੀ ਹੈ, ਕਿਉਂਕਿ ਕਦੀ ਰਕਸ਼ਾ ਬੰਧਨ ਜਦੋਂ ਲੇਟ ਹੁੰਦਾ ਤਾਂ ਯਾਤਰਾ ਦੀ ਤਿਥੀ ਲੰਬੀ ਹੋ ਜਾਂਦੀ ਹੈ।
ਸਰ, ਇਹ 'ਚ ਨਾ ਇੱਕ ਯਾਤਰੀਆਂ ਨੂੰ ਬੜੀ ਸਮੱਸਿਆ ਆ ਰਹੀ ਹੈ, ਉਹ ਕਹਿ ਰਹੇ ਨੇ ਕਿ ਰਕਸ਼ਾ ਬੰਧਨ ਵਾਲੇ ਦਿਨ ਜਿਹੜੀ ਆ ਯਾਤਰਾ ਉਹ ਬੰਦ ਕਰ ਦਿੰਦੇ ਨੇ, ਯਾਤਰੀ ਜਾ ਨਹੀਂ ਪਾਉਂਦੇ ਨੇ। ਉਹਦੇ ਵਾਸਤੇ ਕੋਈ ਫੈਸਲਾ ਲਿੱਤਾ, ਕੋਈ ਗੱਲਬਾਤ ਚੱਲੀ ਆ? ਕਿਉਂਕਿ ਤੁਸੀਂ ਭੰਡਾਰੇ ਲਾਉਂਦੇ ਹੋ, ਪ੍ਰਧਾਨ ਹੋ ਤੁਸੀਂ ਇਸ।
ਉਹਦੇ ਉਹਦੇ ਵਿੱਚ ਇਸ ਤਰ੍ਹਾਂ ਜੀ ਆਪਣਾ ਜੇ ਅਸੀਂ ਪ੍ਰੈਕਟੀਕਲੀ ਮੈਂ ਗੱਲ ਕਰਾਂ, ਯਾਤਰਾ ਅਖੀਰ ਤੇ ਜਿਹੜੀ ਹੈਗੀ ਹੈ, ਲੰਬੀ ਯਾਤਰਾ ਜਦੋਂ ਹੋ ਜਾਂਦੀ, ਅਖੀਰ ਤੇ ਯਾਤਰਾ ਦੋ ਚਾਰ ਸੌ ਪੰਜ ਸੌ ਬੰਦੇ ਦੀ ਰਹਿ ਜਾਂਦੀ ਹੈ। ਉੱਥੇ ਕੋਈ ਤੀਹ ਤੀਹ ਚਾਲੀ ਹਜ਼ਾਰ ਬੰਦਾ ਇਹਨਾਂ ਦਾ ਜਿਹੜਾ ਫੋਰਸ ਦਾ ਲੱਗਿਆ ਹੋਇਆ ਵਾ, ਉਹ ਬੰਦ ਨਹੀਂ ਕਰਦੇ, ਉਹ ਇਹੀ ਕਰਦੇ ਨੇ। ਉੱਪਰ ਯਾਤਰਾ ਦੀ ਪਰੰਪਰਾ ਤਾਂ ਜੋ ਆਪਣਾ ਹੈ, ਰਕਸ਼ਾ ਬੰਧਨ ਤੱਕ ਉੱਤੇ ਪੂਜਾ ਆਰਤੀ ਚੱਲਦੀ ਹੈ। ਜਦੋਂ ਸੌ ਦੋ ਸੌ ਬੰਦੇ ਉਹ ਰਹਿ ਜਾਂਦੇ ਨੇ ਤੇ ਉਹ ਫੋਰਸਸ ਨੇ ਹੋਰ ਵੀ ਬੜੇ ਕੰਮ ਕਰਨੇ ਨੇ, ਤਾਂ ਉਹ ਇੱਕ ਰੂਟ ਤੋਂ ਚਲਾ ਦਿੰਦੇ ਨੇ, ਇੱਕ ਰੂਟ ਉਹ ਬੰਦ ਕਰ ਦਿੰਦੇ ਜਦੋਂ ਬਹੁਤ ਲੰਬੀ ਹੋਵੇ, ਅਦਰਵਾਈਜ਼ ਕੋਈ ਦਿੱਕਤ ਆਉਂਦੀ ਨਹੀਂ। ਹੁਣ ਤੁਸੀਂ ਆਪ ਦੇਖੋ ਜੇ
ਪਰ ਉਹ ਕਹਿੰਦੇ ਕਿ ਯਾਤਰੀ ਇਹ ਕਹਿੰਦੇ ਕਿ ਸਾਨੂੰ ਉੱਪਰ ਜਾਣ ਨਹੀਂ ਦਿੱਤਾ ਜਾਂਦਾ ਉਸ ਦੌਰਾਨ, ਕਿਉਂਕਿ ਪਹਿਲਾਂ ਹੁੰਦਾ ਸੀ ਕਿ ਰਕਸ਼ਾ ਬੰਧਨ ਦੇ ਦਿਨ ਹੀ ਯਾਤਰਾ ਜਿਹੜੀ ਆ ਉਹ ਹੁੰਦੀ ਸੀ ਕਿ ਦਰਸ਼ਨ ਹੁੰਦੇ ਸੀ ਛੜੀ ਦੇ, ਪਰ ਇਸ ਵਾਰ ਯਾਤਰੀਆਂ ਨੂੰ ਜਾਣ ਨਹੀਂ ਦਿੱਤਾ ਜਾਂਦਾ ਦੋ ਤਿੰਨ ਸਾਲ ਤੋਂ ਪਿੱਛੇ।
ਦੇਖੋ ਕਿ ਸਿਕਿਉਰਿਟੀ ਰੀਜ਼ਨ ਤੇ ਕੋਈ ਇਨਪੁਟਸ ਹੁੰਦੀਆਂ ਉਹਨਾਂ ਨੂੰ ਉੱਥੇ ਕੋਈ ਨਾ ਕੋਈ ਆਪਣਾ, ਜਿੱਦਾਂ ਕਿ ਪੰਦਰਾਂ ਅਗਸਤ ਵਿੱਚ ਆ ਜਾਂਦੀ ਹੈ, ਉਸ ਕਰਕੇ ਕੁਛ ਇਹਨਾਂ ਨੂੰ ਵੱਡੇ ਫੈਸਲੇ ਲੈਣੇ ਜਾਂਦੇ। ਪਰ ਗੁਫਾ ਦਾ ਜਿਹੜਾ ਹੈਗਾ ਪਾਠ ਪੂਜਾ ਆਰਤੀ, ਉਹ ਪ੍ਰੋਪਰ ਰਕਸ਼ਾ ਬੰਧਨ ਤੱਕ ਚੱਲਦਾ ਹੈ। ਛੜੀ ਮੁਬਾਰਕ ਜਾ ਕੇ ਆਪਣਾ ਉੱਥੇ ਛੜੀ ਉੱਥੇ ਦਰਸ਼ਨ ਕਰਦੀ ਹੈ, ਉਹਦੇ 'ਚ ਕਦੀ ਨਹੀਂ।
ਇੱਕ ਯਾਤਰੀਆਂ ਦੀ ਬਹੁਤ ਵੱਡੀ ਇੱਕ ਕਮਿਊਨਿਟੀ ਹੁੰਦੀ ਹੈ ਕਿ ਪੁਲਿਸ ਦੀ ਬਹੁਤ ਉਹਨਾਂ ਨੂੰ ਸਮੱਸਿਆ ਆਉਂਦੀ ਉੱਥੇ, ਪੁਲਿਸ ਵਾਲੇ ਬਹੁਤ ਦਿੱਕਤ ਕਰਦੇ ਯਾਤਰੀਆਂ ਨੂੰ ਖਾਸ ਕਰਕੇ।
ਨਹੀਂ, ਦਿੱਕਤ ਇਸ ਤਰ੍ਹਾਂ ਜੀ, ਉੱਥੇ ਇੱਕ ਸਿਕਿਉਰਿਟੀ ਰੀਜ਼ਨ ਹੈ, R F I D card check ਹੁੰਦਾ ਵਾ, ਉਸ ਤੋਂ ਬਗੈਰ ਤਾਂ ਉੱਥੇ, ਕਿਉਂਕਿ ਉਹ ਇੱਕ ਸੈਂਸਿਟਿਵ ਸਟੇਟ ਹੈ, ਭਗਵਾਨ ਨਾ ਕਰੇ ਕੋਈ ਇੱਦਾਂ ਕੋਈ ਇੱਦਾਂ ਦਾ ਕੋਈ ਗਲਤ ਉੱਥੇ ਅੰਸ਼ਨ ਨਾ ਬੰਦੇ ਆ ਜਾਣ, ਤੇ ਉਸ ਕਰਕੇ ਚੈਕਿੰਗ ਦੇ ਵਿੱਚ ਥੋੜ੍ਹੀ ਉਹਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਇਹ ਸਾਰੀ ਯਾਤਰੀਆਂ ਦੀ ਸੁਰੱਖਿਆ ਕਰਕੇ ਹੀ ਇਹ ਕਦਮ ਉਠਾਏ ਜਾਂਦੇ ਨੇ।
ਗਵਰਨਰ ਦਾ ਕੋਈ ਖਾਸ ਮੁਲਾਕਾਤ ਯਾਤਰਾ ਦੇ ਦੌਰਾਨ ਦੋ ਹਜ਼ਾਰ ਪੱਚੀ ਦੀ, ਹੋਰ ਕੋਈ ਖਾਸ ਇੰਤਜ਼ਾਮ ਕੀਤੇ ਜਾ ਰਹੇ ਉਸ ਬਾਰੇ ਕੋਈ ਗੱਲਬਾਤ ਹੋਈ ਹੈ?
ਗਵਰਨਰ ਸਾਹਿਬ ਦੇ ਆਸ਼ੀਰਵਾਦ ਨਾਲ ਮੇਰੀ ਪਿਛਲੇ ਇੱਕ ਮਹੀਨੇ ਦੇ ਵਿੱਚ ਚਾਰ ਮੁਲਾਕਾਤਾਂ ਹੋ ਚੁੱਕੀਆਂ ਔਰ ਬਾਰ-ਬਾਰ ਜਿਹੜੀ ਜਿਹੜੀ ਕੋਈ ਡਿਸਕਸ਼ਨ ਹੁੰਦੀ ਹੈ ਉਹਨਾਂ ਕੋਲ ਮੈਂ ਜਾਂਦਾ ਵਾਂ। ਉਹਨਾਂ ਦਾ ਬੜਾ ਬੜਾ thanks ਹੈ, ਮੇਰੀ ਗੱਲ ਨੂੰ ਸੁਣਦੇ ਆ ਔਰ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਕਾਫੀ ਚੀਜ਼ਾਂ ਠੀਕ ਹੋਣ ਜਾ ਰਹੀਆਂ ਔਰ ਹੋ ਵੀ ਰਹੀਆਂ ਵਾ। ਆਉਣ ਵਾਲੀ ਯਾਤਰਾ ਦੇ ਵਿੱਚ ਪਤਾ ਲੱਗ ਜਾਏਗਾ ਸਾਰਾ।
ਭੰਡਾਰੇ ਨਾਲ ਅੱਜ ਮੀਟਿੰਗ ਹੋਈ ਹੈ, ਕੋਈ ਸਮੱਸਿਆ ਉਹਨਾਂ ਨੇ ਦੱਸੀ ਕਿ ਇਸ ਤਰ੍ਹਾਂ ਦੀ ਕੋਈ ਸਮੱਸਿਆ ਹੋਰ ਹੈਗੀ ਸਾਨੂੰ?
ਨਹੀਂ, ਸਮੱਸਿਆ ਇੱਕ ਦੋ ਚੀਜ਼ਾਂ ਹੀ ਹੈ ਜਿਹੜੀ ਮੈਡੀਕਲ ਦੀ, ਔਰ ਬਾਕੀ ਦੇਖੋ ਸਾਡੇ ਭੰਡਾਰੇ ਵਾਲੇ ਸਾਰੇ ਬੰਦੇ ਬੜੇ ਸਕਸ਼ਮ ਨੇ ਔਰ ਸੂਈ ਤੋਂ ਲੈ ਕੇ ਹਰ ਚੀਜ਼ ਆਪਣੇ ਉਹ ਇੱਥੋਂ ਲੈ ਕੇ ਜਾਂਦੇ ਨੇ, ਠੀਕ ਹੈ। ਜਿਹੜੀਆਂ ਟੈਕਨੀਕਲ ਪ੍ਰੋਬਲਮ ਆਉਂਦੀਆਂ ਮੈਡੀਕਲ ਦੀਆਂ, ਪੁਲਿਸ ਵੈਰੀਫਿਕੇਸ਼ਨ ਦੀਆਂ, ਉਹਦੇ ਤੇ ਚੱਲ ਰਿਹਾ, ਉਹਦੇ 'ਤੇ ਪੂਰੀ ਕੋਸ਼ਿਸ਼ ਹੈ। ਸਾਡਾ ਪਰਿਵਾਰ ਬੜਾ ਮਜ਼ਬੂਤ ਹੈ ਔਰ ਇਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਇਹਨੂੰ ਯਾਤਰਾ ਨੂੰ ਅੱਛਾ ਕਰਨ 'ਚ ਸਾਰੇ ਮਿਲ ਜੁਲ ਕੇ ਅਸੀਂ ਕਰਾਂਗੇ।
ਰਾਜਨ ਜੀ, ਤੁਸੀਂ ਖਾਸ ਗੱਲ ਕਹੀ ਸੀ ਕਿ ਗੱਡੀ ਜਿਹੜੀ ਹੈ ਭਵਨ ਤੱਕ ਜਾਣ ਲੱਗ ਗਈ ਆ, ਉਹ ਸਿਰਫ ਐਮਰਜੈਂਸੀ ਸੇਵਾਵਾਂ ਵਾਸਤੇ ਤਿਆਰ ਕੀਤਾ ਰੂਟ ਕਿ ਕੋਈ ਯਾਤਰੀਆਂ ਵਾਸਤੇ ਕੋਈ ਸਪੈਸ਼ਲ ਰੂਟ ਤਿਆਰ ਹੋ ਰਿਹਾ, ਕੋਈ ਗੱਲਬਾਤ ਹੋਈ ਹੈ ਸਰ?
ਉਹਦੇ 'ਚ ਇਸ ਤਰ੍ਹਾਂ ਜੀ, ਪਿੱਛੇ ਤੁਹਾਨੂੰ ਪਤਾ ਵਾ ਉੱਥੇ ਨਾਲੇ ਦੇ ਉੱਥੇ ਪਾਣੀ ਵਗੈਰਾ ਆ ਗਿਆ ਸੀ, ਉੱਥੇ ਕੁਝ ਡੈਥ ਹੋ ਗਈਆਂ ਸੀ, ਤੇ ਉੱਥੇ ਅਗਰ ਕੋਈ ਚੀਜ਼ ਦੀ ਮੁਰੰਮਤ ਕਰਨੀ ਹੈ ਉਹਦਾ ਮਟੀਰੀਅਲ ਜਾਣਾ ਬੜਾ ਮੁਸ਼ਕਲ ਹੁੰਦਾ ਸੀ, ਜੇਸੀਬੀ, ਕਿਉਂਕਿ ਸਾਨੂੰ ਉੱਥੇ ਉੱਪਰ ਦੇ ਨਿਰਮਾਣ ਕਰਨ ਵਾਸਤੇ ਕੁਛ ਨਾ ਕੁਛ ਉੱਥੇ ਵਿਵਸਥਾ, ਜਦ ਤੱਕ ਗੱਡੀ ਨਹੀਂ ਪਹੁੰਚੇਗੀ ਤਦ ਤੱਕ ਉੱਥੇ ਆਪਣਾ ਕੰਮ ਕਿੱਦਾਂ ਹੋਏਗਾ। ਤੇ ਬੀ ਆਰ ਓ ਦੀ ਇਹਨਾਂ ਨੇ ਡਿਊਟੀ ਲਗਾਈ ਸੀ, ਬੀ ਆਰ ਓ ਨੇ ਰਸਤੇ ਚੌੜੇ ਕਰਕੇ ਬਾਰਾਂ ਤੋਂ ਚੌਦਾਂ ਫੁੱਟ ਪੰਦਰਾਂ ਫੁੱਟ ਰਸਤਾ ਸਾਰਾ ਇਹਨਾਂ ਨੇ ਟਰੈਕ ਦਾ ਬਣਾਤਾ ਔਰ ਪੰਚਤਨੀ ਤੱਕ ਕਰਤਾ। ਉਹਦੇ ਵਿੱਚ ਇਹਨਾਂ ਦੀ ਬੀ ਆਰ ਓ ਦੀ ਜਿਹੜੀ ਗੱਡੀਆਂ ਲੱਗੀਆਂ ਜਾਂ ਕਮਰਸ਼ੀਅਲ ਜਿਹੜੇ ਉੱਥੇ ਕੰਮ ਚੱਲ ਰਹੇ ਆ, ਔਰ ਸ਼ਰਾਈਨ ਬੋਰਡ ਦੀ ਜਿਹੜੀ ਗੱਡੀ ਹੈ, ਜਿਹੜੀ ਉੱਥੇ ਉਹ ਲੈ ਕੇ ਜਾਂਦੀ ਹੈ ਉੱਪਰ, ਪੂਜਾ ਦਾ ਸਮਾਨ ਵਗੈਰਾ ਜਾਂਦਾ ਜਾਂ ਕੋਈ ਐਮਰਜੈਂਸੀ ਕਿਸੇ ਨੂੰ ਹੋ ਜਾਵੇ ਤੇ ਉਹਨੂੰ ਨੀਚੇ ਲਿਆਇਆ ਜਾਵੇ, ਉਸ ਕਰਕੇ ਗੱਡੀ ਜਿਹੜੀ ਇਹਨਾਂ ਦੀ ਹੁਣ ਜਾਣੀ ਸ਼ੁਰੂ ਹੋ ਗਈ ਹੈ। ਪੰਜਤਨੀ ਤੱਕ ਦਾ ਰਸਤਾ ਮੁਕੰਮਲ ਇਹਨਾਂ ਨੇ ਚੌੜਾ ਕਰਤਾ ਵਾ।
ਤਾਂ ਬਿਲਕੁਲ ਸਾਡੇ ਨਾਲ ਕੇ ਕੇ ਸ਼ਰਮਾ ਜੀ ਮੌਜੂਦ, ਨਾਲ ਗੱਲਬਾਤ ਕਰ ਲੈਂਦੇ ਆ, ਸ਼੍ਰੀ ਮਾਤਾ ਵੈਸ਼ਨੋ ਸ਼ਰਾਈਨ ਬੋਰਡ ਦੇ ਮੈਂਬਰ ਨੇ। ਅ, ਸਰ, ਅੱਜ ਇੱਥੇ ਪਹੁੰਚੇ ਲੁਧਿਆਣਾ ਦੇ ਵਿੱਚ, ਕੀ ਕਹਿਣਾ ਚਾਹੋਗੇ? ਅ, ਅਮਰਨਾਥ ਸ਼ਰਾਈਨ ਬੋਰਡ ਵੀ ਹੈਗਾ, ਉਸ ਦੇ ਵਾਸਤੇ ਕੁਝ ਖਾਸ ਤੁਸੀਂ ਤਿਆਰੀ ਕਰ ਰਹੇ ਹੋ, ਕੋਈ ਗੱਲਬਾਤ ਕੁਝ ਗਵਰਨਰ ਸਾਹਿਬ ਨਾਲ ਹੋਈ ਹੋਵੇ?
ਦੇਖੋ, ਰਾਜਨ ਕਪੂਰ ਜੀ ਆਲਰੇਡੀ ਪੰਜ ਛੇ ਮੀਟਿੰਗਾਂ ਕਰ ਚੁੱਕੇ ਗਵਰਨਰ ਸਾਹਿਬ ਦੇ ਨਾਲ, ਔਰ ਮੇਰਾ ਖਿਆਲ ਹੈ ਪਹਿਲੇ ਗਵਰਨਰ ਹੈ ਮਨੋਜ ਸਿਨਹਾ ਜੀ, ਜਿਹੜਾ ਕਿ ਭੋਲੇਨਾਥ ਜੀ ਦੇ ਵੈਸੇ ਹੀ ਬਹੁਤ ਪਰਮ ਭਗਤ ਹੈ। ਉਹਨਾਂ ਦਾ ਆਪਣਾ ਪਰਸਨਲੀ ਇੰਨਾ ਇੰਟਰਸਟ ਰਹਿੰਦਾ ਕਿ ਕਿਸ ਤਰ੍ਹਾਂ ਵੀ ਕਰ ਕਰਕੇ ਲੋਕਾਂ ਨੂੰ ਆਪਣੇ ਨਾਲ ਜੋੜ ਕੇ। ਹੁਣ ਇੱਕ ਬੰਦੇ ਨੇ ਸੌ ਕਰੋੜ ਰੁਪਏ ਦਿੱਤਾ ਡੋਨੇਸ਼ਨ, ਔਰ ਉਹਨੇ ਸਿਰਫ ਭਵਨ ਉੱਥੇ ਬਣਵਾ ਰਿਹਾ। ਇੱਕ ਸਿੰਗਲ ਬੰਦੇ ਨੇ ਇੱਕ ਗਵਰਨਰ ਸਾਹਿਬ ਦੇ ਇੱਕ ਕਹਿਣ ਦੀ ਵਜ੍ਹਾ ਨਾਲ ਡੋਨੇਸ਼ਨ ਦੇ ਦਿੱਤੀ। ਇਹ ਸਾਡੇ ਗਵਰਨਰ ਸਾਹਿਬ ਦਾ ਇੰਟਰਸਟ ਰਹਿੰਦਾ ਕਿ ਜੋ ਵੀ ਉੱਥੇ ਸੇਵਾਵਾਂ ਹੈ, ਔਰ ਇਹ ਵੀ ਉਹਨਾਂ ਦਾ ਮੈਸੇਜ ਵੀ ਹੈ ਕਿ ਇਹਦੀ ਲੋਕੀ ਡੋਨੇਟ ਕਰ ਸਕਦੇ ਆ, ਤੇ ਜਾ ਕੇ ਰਾਮ ਮੰਦਿਰ 'ਚ ਵੀ ਕਰ ਸਕਦੇ ਆ ਤੇ ਇੱਥੇ ਵੀ ਕਰ ਸਕਦੇ। ਇੱਥੇ ਵੀ ਕੋਸ਼ਿਸ਼ ਕਰਨਗੇ ਡੋਨੇਟ ਕਰਕੇ, ਜਿਹੜੀ ਪ੍ਰੈਕਟੀਕਲ ਪ੍ਰੋਬਲਮਸ ਆਉਂਦੀਆਂ ਰਹਿਣ ਦੀਆਂ, ਸਟੇ ਕਰਨ ਦੀਆਂ, ਕੁਝ ਵੀ ਹੈ, ਤਾਂ ਯਾਤਰੀ ਨਿਵਾਸ ਵਗੈਰਾ ਬਣਨਗੇ ਤੇ ਉਹਦੇ ਨਾਲ ਸੋਲਵ ਹੋ ਜਾਣਗੀਆਂ। ਔਰ ਵੈਸੇ ਵੀ ਅਦਰਵਾਈਜ਼ ਵੀ ਬਹੁਤ ਇੰਨਾ ਰਸਤਾ ਚੌੜਾ ਕਰਤਾ ਹੈਗਾ, ਗੱਡੀ ਉੱਪਰ ਤੱਕ ਜਾਣੀ ਸ਼ੁਰੂ ਹੋ ਗਈ। ਇਹ ਕੋਈ ਛੋਟੀ ਮੋਟੀ ਗੱਲ ਹੈ? ਅੱਜ ਤੋਂ ਵੀਹ ਪੰਜੀ ਸਾਲ ਪਹਿਲੇ ਮੈਨੂੰ ਯਾਦ ਹੈ, ਮੈਂ ਇੱਕ ਵਾਰ ਸੇਵਾ ਮਿਲੀ ਤੇ ਮੈਂ ਥੱਲੋਂ ਜਨਰੇਟਰ ਘੋੜੇ ਦੇ ਉੱਤੇ ਰੱਖ ਕੇ ਛੋਟਾ ਜਿਹਾ ਜਨਰੇਟਰ ਲੈ ਗਿਆ ਸੀ ਗੁਫਾ ਦੇ ਅੰਦਰ ਇੱਕ ਬਲਬ ਲਟਕਾਉਣ ਵਾਸਤੇ। ਤੇ ਕੋਈ ਟਾਈਮ ਇਹ ਵੀ ਸੀ, ਔਰ ਅੱਜ ਦੇਖੋ ਉੱਥੇ ਹਰ ਫੈਸਿਲਿਟੀ ਅਵੇਲੇਬਲ ਹੈ। ਮਤਲਬ ਡੇ ਬਾਈ ਡੇ ਜੋ ਵੀ ਪ੍ਰੈਕਟੀਕਲ ਪ੍ਰੋਬਲਮਸ ਆ ਰਹੀਆਂ ਜਾਂ ਨੌਲੇਜ ਚਾਹੁੰਦੀਆਂ ਹੈਗੀਆਂ, ਉਹ ਇੰਪਰੂਵ ਸ਼ਰਾਈਨ ਬੋਰਡ ਕਰ ਹੀ ਰਿਹਾ।
ਬੋਲ ਜਿਹੜੀ ਅੱਜ ਮੀਟਿੰਗ ਆ ਲੁਧਿਆਣਾ ਦੇ ਵਿੱਚ ਹੋਈ ਆ, ਅ, ਸਮੱਸਿਆ ਜਿਹੜੀਆਂ ਉਹ ਸੁਣੀਆਂ ਗਈਆਂ ਨੇ ਤੇ ਰਾਜਨ ਕੁਮਾਰ ਵੱਲੋਂ ਆਸ਼ਵਾਸਨ ਦਵਾਇਆ ਗਿਆ ਕਿ ਜੋ ਵੀ ਸਮੱਸਿਆ ਵਾ ਉਹਨਾਂ ਨੂੰ ਹੱਲ ਵੀ ਜਿਹੜਾ ਵਾ ਜਲਦ ਤੋਂ ਜਲਦ ਕਰਾਇਆ ਜਾਵੇਗਾ। ਕੈਮਰਾਮੈਨ ਵਿਕਾਸ ਨੂੰ ਨਰਿੰਦਰ ਕੁਮਾਰ, jagbani ਟੀਵੀ, ludhiana.